ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back to my channel. ਤੇ ਬਾਬਿਓ, thank you ਕੱਲ੍ਹ ਵਾਲੇ ਵਲੌਗ ਇੰਨਾ ਸਪੋਰਟ ਕਰਨ ਨੂੰ। ਆਪਣਾ ਇੱਕ ਸਬਸਕ੍ਰਾਈਬਰ ਹੋਰ ਵੱਧ ਚੁੱਕਾ ਹੈ। ਤੇ ਅੱਜ ਬੱਦਲ ਹੋਇਆ ਪਿਆ, ਚੈੱਕ ਕਰੋ, ਅੱਜ ਬੱਦਲ ਬਹੁਤ ਹੋਇਆ। ਤੇ ਅੱਜ ਫੇਰ ਨਹੀਂ ਮੈਂ ਸਕੂਲੇ ਜਾ ਰਿਹਾ, ਅੱਜ ਜਾ ਰਿਹਾ ਮੈਂ ਮਿਲਟਰੀ ਹਸਪੀਟਲ ਮੰਮਾ ਦੀ ਦਵਾਈ ਲੈਣ। ਮੋਟਰਸਾਈਕਲ ਸਟਾਰਟ ਕਰਦੇ ਹਾਂ, ਗਰਮ ਕਰਦੇ ਹਾਂ ਉਹਨੂੰ, ਨਾਲੇ ਸਾਫ਼ ਕਰਦੇ ਹਾਂ। ਚਾਬੀ ਔਨ ਹੀ ਰੱਖੀ ਸੀ ਮੈਂ। ਕੱਪੜਾ ਸਪੈਸ਼ਲ ਹੀ ਰੱਖਿਆ ਹੁੰਦਾ ਸੀ। ਉਹ ਹੂਟਰ ਬੰਦ ਕਰ ਦੇ ਭਰਾਵਾ। ਲਓ ਜੀ ਸ਼ੇਰੋ। ਯਾਰ ਗੰਦਾ ਬੜੀ ਛੇਤੀ ਹੁੰਦਾ ਨਾ, ਮੈਂ ਸਾਲਾ ਮਿੱਟੀ 'ਚ ਲੈ ਜਾਂਦਾ ਨਾ ਕੁਛ ਹੋਰ ਇਹਨੂੰ। ਇਹ ਗੰਦਾ ਮੋਟਰਸਾਈਕਲ। ਹਾਂਜੀ, ਚੱਲੀਏ। ਉਹ ਅੰਦਰ ਤਾਂ ਨਹੀਂ ਬੈੱਡ ਤੇ। ਬਾਬੂ, ਇਹ ਤਾਂ ਚੱਲ, ਉਹ ਬੂਹਾ ਖੋਲ੍ਹੀਏ ਪਹਿਲਾਂ। ਯੈਸ, ਬੂਹਾ ਖੋਲ੍ਹੀਏ ਪਹਿਲਾਂ। ਇਰਾਦਾ ਮੇਰਾ ਇਹ ਵੀ ਸੀ, ਮੈਂ ਕਿਹਾ ਦੂਜਾ ਮੋਟਰਸਾਈਕਲ ਸਟਾਰਟ ਕਰ ਹੀ ਦਵਾਂ ਹਨਾ ਘਰੇ। ਉਹ ਵੀ ਦੋ ਕੁ ਦਿਨ ਹੋ ਗਏ ਸਟਾਰਟ ਨਹੀਂ ਕੀਤਾ। ਇਹਨੂੰ ਵੀ ਸਟਾਰਟ ਕਰ ਹੀ ਦਈਏ। ਲੈ ਬੱਤੀ ਜਗਾ ਲਈਏ। ਦੂਜੇ ਮੋਟਰਸਾਈਕਲ ਦੀ ਚਾਬੀ ਹੈ ਉਹ। ਇਹਦੇ ਪੇਪਰ ਪੂਪਰ ਲਾਹ ਤੇ ਮੈਂ ਸਾਰੇ, ਇਹ ਸਾਰੇ ਦੁਬਾਰਾ ਸਾਫ਼ ਕਰਨਾ ਹੈ। ਤੇ ਬਾਪੂ ਬਾਹਰੋਂ ਆ ਕੇ ਚਲਾਇਆ ਕਰੂ। ਅੱਜ ਹੋ ਗਿਆ, ਛੇਤੀ ਸਟਾਰਟ ਹੋ ਗਿਆ। ਕਿੱਦਾਂ? ਲਓ ਜੀ ਬਾਬਿਓ, ਕਾਰਡ ਕੂਡ ਆਪਾਂ ਲੱਭ ਲਿਆ। ਹੁਣ ਆਪਾਂ ਚੱਲੇ ਆਂ ਹਸਪੀਟਲ ਵਾਲੀ ਸਾਈਡ ਨੂੰ ਤੇ ਹਸਪੀਟਲ ਕੋਲ ਜਾ ਕੇ ਤੁਹਾਨੂੰ ਮਿਲਦੇ ਆ ਬਾਹਰ, ਤੁਹਾਨੂੰ ਦਿਖਾਉਂਦੇ ਆ ਕਿਹੜਾ ਮਿਲਟਰੀ ਹਸਪੀਟਲ ਆ, ਕਿੱਥੋਂ ਮੰਮਾ ਦਵਾਈ ਲੈ ਕੇ ਆਉਂਦੇ ਆ। ਚਲੋ ਚੰਗਾ ਬਾਬਿਓ, ਉੱਥੇ ਜਾ ਕੇ ਮਿਲਦੇ ਆ। ਲਓ ਜੀ ਬਾਬਿਓ, ਮੈਡੀਕਲ ਤੋਂ ਆ ਕੇ ਦਵਾਈ ਦਵਾਈ ਲੈ ਕੇ ਤੇ ਆਪਾਂ ਹੋ ਚੁੱਕੇ ਹੁਣ ਤਿਆਰ ਹੋ ਗਏ। ਆਪਾਂ ਜਾਣਾ ਅੱਡੇ ਤੇ, ਜਿੱਦਾਂ ਭੋਗ ਆ ਤੇ ਉੱਥੇ ਜਾਣਾ ਹੈ ਤੇ ਉੱਥੇ ਜਾ ਕੇ ਫਿਰ ਤੁਹਾਨੂੰ ਸ਼ਾਮਾਂ ਨੂੰ ਮਿਲਾਂਗੇ ਜਦੋਂ ਖੇਡਣ ਜਾਣਾ। ਨਾਲੇ thank you, 104 subscriber ਹੋ ਗਏ ਘਰੀ ਫਿਰ। ਇੱਦਾਂ ਹੀ ਸਪੋਰਟ ਕਰੀ ਜਾਓ ਭਰਾ ਨੂੰ। ਚਲੋ ਮਿਲਦੇ ਹਾਂ ਹੁਣ ਸ਼ਾਮ ਨੂੰ। ਕਰੀਂ ਮੈਂ। ਭਾਈ, ਇੱਕ ਬੱਕਰਾ ਸਾਡਾ ਹੈਗਾ, ਲੈ ਜਾ ਯਾਰ।
ਉਹ ਜੋ ਵੀ ਆ, ਭੇਡਾਂ 'ਚ ਬੱਕਰਾ ਵੀ ਆ। ਉਹ ਗਧਾ, ਗਧਾ, ਗੁਰੀ ਗਧਾ, ਗੁਰੀ, ਗੁਰੀ ਗਧਾ।
ਤੂੰ ਹੀ ਆ।
ਅੱਛਾ, ਮੈਂ ਆ। ਉਹ ਨਹੀਂ, ਮੈਂ ਠੀਕ ਆ। ਉਹ ਨਿੱਕਾ ਨਿੱਕਾ, ਉਹ ਚੈੱਕ ਕਰ, ਸੋਹਣਾ ਕਿੰਨਾ, ਉਹ ਚੈੱਕ ਕਰ ਕਿੰਨਾ।
ਇੱਕ ਆ ਗਧਾ।
ਮੈਂ ਉਹ ਸਾਲਾ ਕਾਲਾ ਆ। ਉਹ ਕੁੱਤਾ ਜਰਮਨ ਸ਼ੈਫਰਡ ਵੀ ਨਾਲ ਜਾ ਰਿਹਾ, ਚੈੱਕ ਕਰ। ਉਹ ਜਰਮਨ ਸ਼ੈਫਰਡ ਵੀ ਨਾਲ ਆ।
ਇਕੱਠਾ ਕੀਤਾ ਵਾ।
ਸਸਤਾ ਜਰਮਨ ਸ਼ੈਫਰਡ ਆ ਸਾਲਾ। ਥੋੜਾ ਕਾਲਾ ਜਿਹਾ, ਬੜਾ ਸੋਹਣਾ ਆ।
ਤੇਰੇ ਵਰਗਾ ਬਿਲਕੁਲ, ਤੇਰਾ ਭਰਾ ਲੱਗਦਾ ਤੇਰਾ ਸ਼ਕਲ।
ਮੈਂ ਸੋਹਣਾ?
ਓਏ, ਓਏ, ਉਹ ਕਿੱਧਰ ਵੜ ਗਿਆ ਓਏ?
ਵੜ ਗਿਆ ਭਾਈ।
ਕਿਆ ਬਹੁਤ ਦੂਰ ਚਲ ਗਿਆ ਵਾ।
ਨਹੀਂ ਯਾਰ, ਬਾਬੇ ਉਹ ਗਧਾ ਛੱਡ ਗਿਆ, ਗਧਾ ਛੱਡ ਗਿਆ ਉਹਨੂੰ ਤਾਂ। ਓ ਭਾਜੀ, ਤੇਰਾ ਗਧਾ ਰਹਿ ਗਿਆ ਯਾਰ। ਭਾਜੀ, ਭਾਈ, ਓ ਹੈਲੋ, ਓ ਤੇਰਾ ਗਧਾ ਰਹਿ ਗਿਆ। ਓ ਭੱਜਿਆ ਸਾਲਾ, ਪੈਰਾਂ ਤੋੜ ਕੇ ਤੇ ਚਲਾ ਗਿਆ। ਉਹ ਬੱਕਰੀ ਬੰਨ੍ਹੀ ਸਾਲਾ ਉਹਦੇ ਉੱਤੇ, ਛੋਟੀ ਜਿਹੀ। ਓਏ, ਓਏ, ਉਹਦੇ ਤੇ ਬੱਕਰੀ ਬੱਝੀ ਉਹਦੇ ਉੱਤੇ ਛੋਟੀ ਜਿਹੀ।
ਸਟਾਰਟ ਹੀ ਕਰ ਲੱਗਾ ਉਹ ਸਾਲਾ। ਡਰ ਤੱਕ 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 ਤੱਕ।
ਇਹ ਕਿੱਦਾਂ ਦੌੜਿਆ, ਮਾੜਾ ਦੌੜ ਕੇ ਦਿਖਾ। ਲਓ ਜੀ ਬਾਬੇ, ਹੋ ਗਏ। ਹੁਣੇ ਕਹਿੰਦੇ ਆਫਿਸ ਚੋਂ ਨਿਕਲਿਆ ਹੀ ਆ ਮੁੰਡਾ। ਆਫਿਸ ਚੋਂ ਨਿਕਲਿਆ, ਕੱਪੜੇ ਚੇਂਜ ਕਰਕੇ ਤੇ ਨਹੀਂ ਨਿਕਲਿਆ ਲੱਗਦਾ।
ਫੋਲਡ ਕਰਨ ਗਏ।
ਕਿੱਥੇ ਗਈ ਰੌਕਸੀ?
ਉਹਦੇ ਕੋਠੇ ਤੇ।
ਆ ਕਹਿੰਦਾ ਇੱਥੇ ਅੰਦਰ ਆ।
ਮੈਨੂੰ ਪਤਾ ਨਹੀਂ।
ਕੋਠੇ ਦੇ ਕਿਸੇ ਅੰਦਰਲੇ ਪਾਸੇ?
ਬਾਹਰ, ਬਾਹਰ।
ਚੱਲ ਆ ਚੱਲੀਏ। ਸ਼ਾਇ ਕਰੋ ਤੁਰੇ ਜਾਣੇ, ਜਾਣਾ ਖੇਡਣ?
ਮੈਂ ਜਾਣਾ, ਟਿਊਸ਼ਨ ਨਹੀਂ ਜਾਣਾ।
ਟਿਊਸ਼ਨ ਤੇ ਨਹੀਂ ਜਾਣਾ? ਮੈਂ ਕਿਹਾ ਸ਼ਾਇਦ ਤੂੰ ਨਹੀਂ ਜਾਣਾ ਟਿਊਸ਼ਨ ਤੇ। ਉਧਰਲਾ ਗੇਟ ਨਹੀਂ ਖੁੱਲਦਾ? ਕਿੱਧਰ ਆ ਰੌਕਸੀ? ਓ ਬੈਠੀ। ਹਾਂਜੀ, ਹਾਂਜੀ। ਆ ਜਾ ਥੱਲੇ ਚੱਲੀਏ। ਐ ਰੌਕਸੀ, ਆ ਜਾ, ਆ ਜਾ ਚੱਲੀਏ। ਏਦਾਂ ਨਹੀਂ ਜਾਣਾ, ਥੱਲੇ ਚੱਲ, ਚੱਲ।
ਮਾਰ ਪਿੱਛੇ ਪੈ ਜਾਣਾ ਨੇ।
ਅੱਜ ਬੂਛ ਵੀ ਨਹੀਂ ਕੰਮ ਕਰਦੀ, ਕਹਿਣ ਨੂੰ ਜਾਈ ਜਾਂਦੀ ਆ।
ਇੱਧਰ ਆ।
ਇੱਧਰ ਥੱਲੇ ਚੱਲ, ਚੱਲ ਚੱਲੀਏ।
ਲੈ, ਬਹੁਤ ਔਖਾ ਹੁੰਦਿਆਂ ਨੂੰ ਜਾਣਾ।
ਚੱਲ ਲੈ ਤਾਂ ਜਾਣੀ ਮੈਂ। ਚੱਲ ਦੇਖਿਆ ਕਿ ਨਹੀਂ ਜਾਊਗੀ। ਕਿੱਧਰ ਨੂੰ ਜਾਈ ਜਾਂਦੀ, ਥੱਲੇ ਚੱਲੀਏ। ਏਦਾਂ ਲੈ ਕੇ ਜਾਣੀ ਪੈਣੀ, ਪੌੜੀਆਂ ਉੱਤਰ ਜਾਣਾ ਇਹਨੇ ਆਪੇ। ਚੱਲ ਆ ਚੱਕ। ਉਹ ਜਾਣ ਦੇ, ਆਪੇ ਜਾਊਗੀ, ਆਪੇ ਜਾਊਗੀ।
ਚੱਲ ਜਾਣਾ ਉਹਨੇ।
ਹੱਡੀ ਉਹਦੇ ਕੋਲ ਹੀ ਆ।
ਕਿੱਥੇ ਉਹਦੇ ਕੋਲ ਆ?
ਮੂੰਹ 'ਚ।
ਦੇਖ ਪੈਰ ਕਿਤੇ ਕੀਤੇ ਮੇਰੇ।
ਹੈਂ?
ਪੈਰ ਕਿਤੇ ਕੀਤੇ।
ਬਾਹਰ ਦੇ। ਉਹ ਕਹਿਣ ਨਿਕਲ ਗਈ। ਓਏ।
ਫੋਟੋ ਨਾ ਆਪਾਂ ਵਲੌਗ 'ਚ ਲਿਆ ਤਾਂ ਤੈਨੂੰ ਤੇਰੇ ਉੱਤੇ ਉਹ ਲੱਗਣਾ, ਥੰਬਨੇਲ ਲੱਗਣਾ ਤੇਰਾ, ਦੇਖੀ ਥੰਬਨੇਲ ਲੱਗਣਾ। ਪ੍ਰੀਤਮ ਨੰਗਾ, ਪ੍ਰੀਤਮ ਨੰਗਾ।
ਪਾਲਾ ਯਾਰ।
ਨਾ ਮੈਂ ਗਿਰੀ ਪਕੌੜਾ ਨਹੀਂ ਖਾਣਾ ਹੈ। ਆਇਆ ਰਕਸੀ ਵੀਰੇ, ਉਹ ਜਿਹੜਾ ਇਹਦੇ ਮੰਤਰੀ ਸਾਹਿਬ ਘਰ ਰੁੱਸ ਕੇ ਗਏ ਤਾਂ ਅੱਜ ਖਾਣ ਪੀਣ ਵੀ ਆ ਗਏ। ਇਹ ਕੀ ਗੱਲ ਭਾਈ?
ਕਦੀ ਕਦੀ।
ਤੂੰ ਮਜ਼ਾਕ ਕਰਦੇ, ਸਿਆ ਵੀ ਕਰੋ ਯਾਰ। ਓਏ ਪੁੱਠੇ ਕੰਮ, ਬਹੁਤ ਪੁੱਠੇ ਕੰਮ ਕੀਤੇ ਇਹਨਾਂ ਨੇ। ਆ ਦੇਖੋ, ਆਪਾਂ ਹੀ ਲੇਟ ਹੋ ਗਏ ਆ ਗਾਇਸ।
ਇਹ ਤੇਰੇ ਹੀ ਆ।
ਇਹ ਆਪਾਂ ਹੀ ਲੇਟ ਹੋ ਗਏ ਆ, ਦੇਖੋ।
ਤੇਰੇ ਹੀ ਆ।
ਚੈੱਕ ਕਰੋ, ਮੇਰੇ ਮੋਟਰਸਾਈਕਲ ਤੇ ਮਿੱਟੀ ਵੀ ਲੱਗੀ, ਫੇਰ ਗੱਲ ਕਰੀ। ਆ ਦੇਖ, ਇੱਥੋਂ ਕੀਤੇ ਕੰਮ, ਆ ਦੇਖ।
ਦੇਖ ਕੇ ਸਕੂਟਰ ਤੇ ਮੈਂ ਕੀਤਾ।
ਆ ਦੇਖ, ਪੁੱਠੇ ਕੰਮ ਚੈੱਕ ਕਰੋ।
ਵਾਲੀਬਾਲ ਲੈ ਕੇ ਆਇਆ।
ਮੈਂ ਕੀਤਾ ਸਕੂਟਰ ਦਾ।
ਇੱਧਰ ਵੇਖ, ਇੱਥੇ ਵੱਡਾ ਹੋਇਆ ਸੀ ਨਾ ਵਿੱਚ, ਅਸੀਂ ਪੈਰਾਂ ਨਾਲ ਮਿੱਟੀ ਪਾਈ।
ਸਾਰਾ ਸਕੂਟਰ ਖੜੀ ਕਰਤੀ ਵਿੱਚ ਦਿਨ ਟੋਰੇ।
ਸਾਲਾ ਵਾਲੀਬਾਲ ਨਹੀਂ ਲਿਆਂਦਾ।
ਆ ਤੇਰੀ ਤਾਂ ਵੀਡੀਓ ਬਣ ਗਈ ਆ, ਸਕਰੀਨਸ਼ਾਟ ਲੱਗੂ।
ਆ ਕੇ ਵਾਲੀਬਾਲ ਤੇ ਲਿਆਂਦਾ ਨਹੀਂ ਮਾਮਾ, ਖੜੀ ਕਰਕੇ ਸਕੂਟਰੀ ਲੈ ਗਿਆ ਭਰਾ।
ਤੈਨੂੰ ਉੱਥੇ ਕੀ ਕਿਹਾ ਸੀ ਅਸੀਂ?
ਮੈਂ ਉਹਦੇ ਲੈ ਆਇਆ ਭਰਾ, ਭੁਲੇਖਾ ਪੈ ਗਿਆ।
ਚਲੋ ਕੋਈ ਨਾ, ਅੱਜ ਰਹਿੰਦਾ ਖੇਡਣ। ਅੱਜ ਸਟੰਟ ਹੀ ਕਰਾ ਲੈਂਦੇ ਆ, ਅੱਜ ਸਟੰਟ ਹੀ ਕਰਾ ਲਓ।
ਉਹ ਯਾਰ ਅੰਕਲ ਬੋਲਦਾ।
ਉਹ ਭਾਈ, ਮੇਰੇ ਲਈ ਛੱਡ ਦੋ।
ਲੈ ਯਾਰਾ, ਤੇਰੇ ਹੀ ਆ।
ਕੋਕ ਤੂੰ ਸਾਰਾ ਲੈ ਗਿਆ ਚੱਕ ਕੇ।
ਕੋਕ ਦੇ ਦੋ ਕੋਈ ਜਣਾ।
ਲਓ ਜੀ ਬਾਬਿਓ, ਖੇਡ ਗਏ ਆਪਾਂ ਆਏ ਸੀ ਤੇ ਆਪਾਂ ਆਏ ਆਪਣੇ ਪੁਰਾਣੇ ਯਾਰਾਂ ਤੋਂ। ਕਿਵੇਂ ਆ ਭਾਈ? ਨਹੀਂ, ਮੁੰਡੇ ਨੇ ਯਾਰ ਕਹੇ ਤੇ ਮੇਰੇ ਤੇ ਮੋਮੋਸ ਰੱਖਣੇ ਸ਼ੁਰੂ ਕਰਤੇ ਆ। ਰੱਖਤੇ ਨਾ ਵੀਰੇ? ਹਾਂਜੀ, ਰੱਖ ਦਿੱਤੇ ਆ। ਤੇ ਇਹਨਾਂ ਦੀ ਰੇਹੜੀ ਹੈਗੀ ਫਿਟਨੈਸ ਨਿਊ, ਜਿਹੜੀ ਨਵੀਂ ਖੁੱਲੀ ਉਹਨਾਂ ਦੇ ਸਾਹਮਣੇ ਆ। ਕਦੀ ਕਦੀ ਆਉਂਦਾ ਉਹ ਬੰਦਾ, ਰੈਗੂਲਰ ਹੀ ਲੱਗਦਾ ਮੈਨੂੰ। ਸਹੀ ਗੱਲ ਹੈ ਨਾ? ਰੈਗੂਲਰ ਹੀ ਆ। ਤੂੰ ਹੱਸੀ ਜਾਂਦਾ। ਪਨੀਰ ਵਾਲੇ ਹੈ ਉਹ ਯਾਰ, ਪਨੀਰ ਵਾਲੇ।
नहीं, आपके कर दिए पनीर वाले।
ਫੇਰ ਠੀਕ ਆ, ਡਨ। ਇਹ ਬੰਦੇ ਨੂੰ ਕਹਿ ਕਹਿ ਕੇ ਨਾ, ਮੈਨੂੰ ਲੱਗਦਾ 3 ਮਹੀਨੇ ਹੋ ਗਏ ਇਹਨੂੰ ਕਹਿ ਕਹਿ ਕੇ ਮੈਂ ਬਣਵਾਏ ਆ, ਕਹਿ ਕਹਿ ਕੇ ਬਣਵਾਏ ਆ ਨਾ। ਇਹ ਰੱਖਦਾ ਨਹੀਂ ਹੁੰਦਾ। ਮੈਨੂੰ ਧੱਕੇ ਨਾਲ ਬਰਗਰ ਖਾ ਕੇ ਜਾਣਾ ਪੈਂਦਾ ਇਹ ਤਾਂ। ਇੱਕ ਹੋਰ ਸੁਜੈਸ਼ਨ ਦੇਵਾਂ? ਉਹ ਵੀ ਕਰ ਲਿਆ ਕਰ। ਕੋਕ ਨਹੀਂ ਹੁੰਦਾ, ਉਹ ਵੀ ਲਿਆ ਕੇ ਇੱਥੇ ਰੱਖ ਲੈ। ਨਹੀਂ, ਜਿਹੜੇ ਮੋਮੋਸ ਖਾਂਦੇ ਨਾਲ ਪੀ ਲੈਂਦੇ ਕਈ ਹੁੰਦੇ ਆ। ਬਿਲਕੁਲ, ਬਿਲਕੁਲ। ਕਿਉਂਕਿ ਮੈਂ ਸ਼ਹਿਰ ਉੱਥੇ ਦੇਖੀ, ਪਾਰਟੀ 'ਚ ਲੱਗੀਆਂ ਹੁੰਦੀਆਂ ਦੁਕਾਨਾਂ, ਉਹ ਕਈ ਨਾਲ ਰੱਖਦੇ ਆ। ਪਿਛਲੇ ਦਿਨ ਹੋ ਗਿਆ। ਆਹ ਰੇਹੜੀ ਦਾ ਨਾਂ ਚੈੱਕ ਕਰੋ। ਆਰ ਤੇ ਨਾਂ ਕਿਹਦਾ? ਕੀ ਨਾਂ ਆ? ਰੋਹਿਤ। ਤੇ ਕੇ ਤੇ ਕੁਮਾਰ। ਤੇਰਾ ਨਾਂ ਨਹੀਂ ਆਇਆ ਵਿੱਚ, ਹੈਂ? ਦੁਸ਼ਮਣੀ ਕੋਈ ਹੈ?
ਦੁਸ਼ਮਣ ਹੀ ਸਹੀ।
ਦੋਸਤ, ਆਲੂ ਫਿੰਗਰ ਕਰੀਂ ਯਾਰ।
ਕਿੰਨੇ ਭਾਜੀ? ਲਓ ਜੀ, ਆਪਾਂ ਫੂਡ ਪੈਕ ਕਰਾ ਕੇ ਨਾ ਘਰੇ ਜਾ ਕੇ ਆਰਾਮ ਨਾਲ ਖਾਂਦੇ ਆ।
The next morning.
ਬਾਬਿਓ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਸਵੇਰ ਹੋ ਚੁੱਕੀ ਹੈ ਤੇ ਅਸੀਂ ਅੱਜ ਫੇਰ ਸੋਚਣੇ, ਅੱਜ ਇਹਨੇ ਵਰਦੀ ਨਹੀਂ ਪਾਈ ਹੈਗੀ, ਅੱਜ ਫੇਰ ਨਹੀਂ ਜਾਣਾ, ਕਿਉਂਕਿ ਯਾਰ ਬਾਬਿਓ ਰਾਤ ਦਾ ਨਾ ਮੇਰਾ ਥੋੜ੍ਹਾ ਬਹੁਤ ਔਖਾ ਹੈ, ਮੈਨੂੰ ਬੁਖਾਰ ਆ, ਨਾਲ ਹੀ ਜ਼ੁਕਾਮ ਯਾਰ, ਖੰਘ ਨਾਲ ਗਲਾ ਬਹੁਤ ਦੁਖਦਾ, ਇਸ ਕਰਕੇ ਅੱਜ ਫੇਰ ਛੁੱਟੀ ਲੈਣੀ ਪਈ ਤੇ ਦਵਾਈ ਲੈਣ ਚੱਲਾ ਆ। ਮੋਟਰਸਾਈਕਲ ਸਟਾਰਟ ਕਰਨ ਲੱਗਾ ਹੈਗਾ। ਕੱਪੜਾ ਤਾਂ ਫੇਰ ਮੈਨੂੰ ਲੱਭਣਾ ਔਖਾ ਹੋ ਰਿਹਾ, ਸਾਫ਼ ਕਰ ਲਈਏ ਇਹਨੂੰ। ਕੱਲ੍ਹ ਢਿੱਲੋਂ ਵਾਲੇ ਮੋਟਰਸਾਈਕਲ ਤੇ ਬੜੀ ਖੱਪ ਪਾਈ ਯਾਰ, ਇਹਨਾਂ ਸ਼ੁਕਰ ਮਨਾ ਕੇ ਮੈਂ ਆਪਣਾ ਮੋਟਰਸਾਈਕਲ ਉਹਨਾਂ ਨੂੰ ਦਿੱਤਾ। ਚੁਕਾਉਂਦੇ ਪਏ ਸੀ, ਚੁਕਾਉਂਦੇ, ਚੁਕਾਉਂਦੇ ਸੀ, ਚੁਕਾਉਂਦੇ। ਚਲੋ ਬਾਬੇ, ਤੁਹਾਨੂੰ ਆ ਕੇ ਮਿਲਦਾ ਮੈਂ, ਮੈਡੀਸਿਨ ਲੈ ਆਵਾਂ। ਲਓ ਜੀ ਬਾਬਿਓ, 4 ਵੱਜ ਚੁੱਕੇ ਨੇ ਤੇ ਯਾਰ ਹੁਣ ਪੂਰ ਠੀਕ ਨੇ, ਓਕੇ ਰਿਪੋਰਟਾਂ ਵਾ, ਬੁਖਾਰ ਵੀ ਉਤਰ ਗਿਆ, ਸਾਰਾ ਕੁਛ ਠੀਕ ਹੋ ਗਿਆ, ਜ਼ੁਕਾਮ ਵੀ ਤੇ ਗਲਾ ਵੀ। ਤੇ ਹੁਣ ਆਪਾਂ ਚੱਲੇ ਹਾਂ ਖੇਡਣ। ਮੰਮਾ ਨੂੰ ਪੁੱਛ ਲਿਆ, ਮੰਮਾ ਕਹਿੰਦਾ ਚੱਲ ਜਾਓ ਖੇਡਣ। ਹੁਣ ਆਪਾਂ ਚੱਲੇ ਖੇਡਣ ਕਿਉਂਕਿ ਅੱਜ ਵਾਹਵਾ ਜਣਿਆਂ ਨੇ ਆਉਣਾ, ਮਨੀ ਨੇ ਵੀ ਆਉਣਾ, ਜੱਗੀ ਵੀ ਨੇ ਵੀ ਆਉਣਾ, ਹੋਰ ਵੀ ਬੰਦੇ ਹੈਗੇ ਨੇ। ਅੱਜ ਨਜ਼ਾਰਾ ਆਊ ਖੇਡਣ ਚ। ਚਲੋ ਤੁਹਾਨੂੰ ਪੈਲਸ ਚ ਜਾ ਕੇ ਲਓ ਜੀ ਬਾਬੇ, ਖੇਡਣ ਪਹੁੰਚੇ।
ਸਾਨੂੰ ਪਹਿਲਾਂ 500-500 ਦੇ ਮੂੰਹ ਚ।
ਇਹ ਕਰਨ ਦੇਖਣ ਦੇ।
ਮੈਂ ਵੀ ਕਹਿਣ ਡਿਆ।
ਉਹ ਮਗਰਲੇ ਦੀ ਵੀ ਸੁਣ ਲਓ। ਖਾਣ ਨੂੰ ਮਿਲਦਾ ਤੇ ਅੱਜ ਨਾ ਕਰਨ ਦੇ।
ਉਧਰ ਕਮਾ ਜਿਹੜੇ ਨਾ ਕਰਦੇ ਆ।
ਓਏ ਤੂੰ ਨਾ।
ਆ ਢਿੱਲੋਂ ਹੀ ਗਾ।
ਇਹ ਭਾਈ, ਇਹ ਬੰਦੇ ਵੱਡੇ ਪੈਲਸ 'ਚ ਖਾਣ ਵਾਲੇ ਆ।
ਸ਼ਨਿਆਈ ਪੈਲਸ, ਵੱਡਾ ਪੈਲਸ। ਕਦੀ ਵੱਡਾ ਪੈਲਸ ਦੇਖਿਆ ਇਹਨੇ?
ਓਏ, ਕਦੀ ਵੱਡਾ ਪੈਲਸ ਦੇਖਿਆ?
ਆਪ ਚੋਰੀ ਟੈਂਟ ਦੇ ਪਿੱਛੋਂ ਜਾ ਕੇ ਖਾ ਕੇ ਆਉਂਦੇ ਆ ਉਹ।
ਆ ਨਾ, ਚਾਬੀ ਦੇ ਸਾਲਿਆ, ਚਾਬੀ ਦੇ।
ਟੈਂਟ ਤਾਂ ਲੱਗਾ।
ਨਾ ਨਾ, ਇਦਾਂ ਨਹੀਂ ਕਹੀਦਾ, ਪੁੱਠਾ ਨਹੀਂ ਕਹੀਦਾ ਹੁੰਦਾ ਮੰਤਰੀ ਸਾਹਿਬ।
ਪੁੱਠਾ ਤਾਂ ਕਿਹਾ ਨਹੀਂ, ਵਿਆਹ ਤਾਂ ਕਦੀ ਦਾ ਉਹਦਾ ਹੋਇਆ ਹੀ।
ਉਹਦਾ ਡੈਡੀ ਤੇ ਤੇਰਾ ਡੈਡੀ ਇੱਕੋ ਹੀ ਆ।
ਫੇਰ ਹੀ ਆ।
ਉਹਦਾ ਡੈਡੀ ਤੇ ਤੇਰਾ ਡੈਡੀ ਇੱਕੋ ਹੀ, ਇਦਾਂ ਨਹੀਂ ਕਹੀਦਾ ਹੁੰਦਾ।
ਮੇਰੇ ਡੈਡੀ ਇਹਦੇ।
2, 4, 5, 6, 7 ਮਣੀ ਹੋਣੀ ਆ ਸਾਲੀ।
ਮੰਤਰੀ ਸਾਹਿਬ, ਅੱਜ ਕੋਈ ਗੱਲ ਸੁਣਾ ਦਿਓ।
ਸਤਿ ਸ੍ਰੀ ਅਕਾਲ, ਡਰ ਦੇ ਦੁਕਾਨ ਤੋਂ।
ਕਿਹਦੇ?
ਆਏ ਨਹੀਂ। ਮਨਜੋਤ ਹੁਣ ਨਾਲ ਹੀ ਆ ਕਿ ਤੁਸੀਂ ਕਰਦੇ ਆਉਣ ਡੇ ਆ?
ਦੁੱਧ ਵੀ ਖਾਈ ਨਾ, ਮੈਂ ਟਾਈਮ ਨਾਲ ਨਾ।
ਓਕੇ, ਆ ਜਾਓ। ਆ ਜਾਓ ਮਨਮੀਤ।
ਨਹੀਂ, ਉਹਨੂੰ ਕਹਿ ਜੇ ਆਪਾਂ ਹੁਣ ਆਪਾਂ ਦੋਵੇਂ ਕਰਾਉਣੀ ਆ ਵੀ ਆਪਾਂ ਨੂੰ ਪਾਉਣਾ ਵੀ ਪੈ ਗਿਆ।
10 3, 10 3।
ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈਗੀ, ਕਹਿੰਦੇ ਗਰਾਊਂਡ ਬਣ ਚੁੱਕੀ ਆ ਵਾਲੀਬਾਲ ਦੀ, ਤੇ ਛੇਤੀ ਤੋਂ ਛੇਤੀ ਮੁੰਡਿਓ ਪਹੁੰਚੋ। ਤੇ ਜਿਹੜੀ ਨੌਜਵਾਨੀ ਪੀੜ੍ਹੀ ਜਿਹੜੇ ਕਹਿੰਦੇ ਆ ਆਪਣੇ ਨਸ਼ਿਆਂ ਤੇ ਲੱਗੀ ਹੋਈ ਆ, ਉਹ ਨਸ਼ਿਆਂ ਤੋਂ ਦੂਰ ਰਹੋ, ਖੇਡ ਖੇਡ ਕੇ ਨਸ਼ਿਆਂ ਤੋਂ ਦੂਰ ਰਹਿਣਾ ਵਾ। ਵੇਖ ਲਓ ਨੌਜਵਾਨ ਪੀੜ੍ਹੀ, ਛੋਟੇ ਬੱਚੇ ਵੀ ਆ ਚੁੱਕੇ ਨੇ ਤੇ ਢਿੱਲੋਂ ਸਾਹਿਬ ਵੀ ਪਹੁੰਚ ਚੁੱਕੇ ਨੇ। ਸਾਰੇ ਜਲਦੀ ਤੋਂ ਜਲਦੀ ਆਓ ਤੇ ਆਣ ਕੇ ਵਾਲੀਬਾਲ ਖੇਡੋ।
ਭਈਆ ਫੜਿਓ ਇੱਧਰ।
ਹਾਂਜੀ, ਲਓ ਜੀ ਗੁਰੂ, ਖੇਡ ਕੇ ਆਪਾਂ ਆ ਚੁੱਕੇ ਤਾਂ ਹੁਣ ਆਪਾਂ ਪਏ ਆ ਥੱਕੇ, ਫੁੱਲ ਟੂ ਪੂਰੇ ਥੱਕੇ ਪਏ, ਲੱਤਾਂ ਦੁਖਣ ਡਈਆਂ ਅੱਜ ਤਾਂ। ਬੜਾ ਨਜ਼ਾਰਾ ਆਇਆ। ਚਲੋ ਅੱਜ ਦੀ ਵੀਡੀਓ ਇੱਥੇ ਤੱਕ। ਜੇ ਵੀਡੀਓ ਪਸੰਦ ਆਈ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਹੋਰ ਘੈਂਟ ਜਿਹੇ ਵਲੌਗ ਦੇਖਣ ਨੂੰ ਭਰਾ ਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵਲੌਗ 'ਚ।